ਅਚਾਨਕ ਮੁੰਡੇ ਦੇ ਕੱਪੜੇ ਲੈਣ ਆਈ ਆ ਤੇ ਮੈਨੂੰ ਕੀ ਪਤਾ ਸੀ ਅੰਦਰ। ਮੈਂ ਉਹ ਵੀ ਕੁੜੀ ਤੋਂ ਬੂਹਾ ਖਲਵਾਇਆ। ਮੈਂ ਕਿਹਾ ਤੂੰ ਬੂਹਾ ਖੋਲ। ਮੈਂ ਅੰਦਰ ਵੜੀ ਤੇ ਏਦਾਂ ਦੋਨੋਂ ਲੇਟੇ ਹੋਏ।
ਹੈ।
ਮੈਨੂੰ ਕਹਿੰਦਾ ਵਾ ਤੂੰ ਤਾਂ ਖੁਸਰਾ ਲੱਗਦੀ। ਮੈਨੂੰ ਏਦਾਂ ਦੀਆਂ ਬਕਵਾਸਾਂ ਕਰਦਾ ਵਾ, ਉਹਨੂੰ ਅੰਦਰ ਲੈ ਕੇ ਲੇਟਿਆ ਵਾ।
ਹੈਲੋ,
ਹੁਣ ਅੱਜ ਕਿੱਥੇ ਤੁਹਾਡਾ ਘਰ ਵਾਲਾ ਅੰਦਰ ਕਮਰੇ 'ਚ ਕਿਹਦੇ ਨਾਲ ਆ?
ਅੰਦਰ ਲੇਟਿਆ ਹੋਇਆ ਵਾ ਕੁੜੀ ਨਾਲ।
ਗੀਤਾ ਮੀਡੀਆ ਸੱਦੀ ਹੋਈ ਇੱਥੇ ਹੀ ਹੈ।
ਪਤਾ ਭਾਜੀ ਇਹਨੂੰ ਪਤਾ ਹੋਵੇ ਕਿਹੜੀ ਮੈਂ ਆਪਣੇ ਪਿਓ ਨੂੰ ਬੁਲਾਵੇ ਤੇ ਪਿਓ ਦਾ ਪ੍ਰਧਾਨ ਬਣਿਆ ਫਿਰਦਾ ਆਵੇ। ਪ੍ਰਮੋਦ ਕਸ਼ਯਪ, ਇੱਥੇ ਆ, ਇੱਥੇ ਆ, ਇੱਥੇ ਦੇਖ ਆਪਣੇ ਮੁੰਡੇ ਦੀਆਂ ਕਰਤੂਤਾਂ। ਮੇਰੀ ਜ਼ਿੰਦਗੀ ਨਰਕ ਕਰਤੀ, ਦੇਖ ਆਪਣੇ ਮੁੰਡੇ ਦੀਆਂ ਕਰਤੂਤਾਂ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਅਲੱਗ ਰਹਿੰਦੇ ਨੂੰ?
ਭਾਜੀ, ਪਰਸੋਂ ਇਹਨੇ ਮੈਨੂੰ ਕੁੱਟ ਕੇ ਭੇਜਿਆ। ਲੱਗ ਥੋੜੀ ਇਹਦੇ ਨਹੀਂ ਰਹਿੰਦੀ ਸੀਗੀ। ਪਰਸੋਂ ਇਹਨੇ ਮੈਨੂੰ ਬੜਾ ਕੁੱਟਿਆ, ਬੜਾ ਹੀ ਕੁੱਟਿਆ।
ਅੱਗੇ ਕਦੀ ਤੁਸੀਂ ਫੜਿਆ ਇਹਨਾਂ ਨੂੰ ਕਦੀ ਅੱਗੇ?
ਅੱਗੇ ਭਾਜੀ ਇਹਦੀਆਂ ਚੈਟਾਂ ਫੜੀਆਂ ਹੋਈਆਂ, ਮੇਰੇ ਫੋਨ 'ਚ ਸਕਰੀਨਸ਼ਾਟ ਪਏ ਹੋਏ ਨੇ, ਮੇਰਾ ਫੋਨ ਹੀ ਖੋਹ ਲਿਆ।
ਉਹ ਅੰਦਰੋਂ ਅੰਦਰੋਂ ਆਵਾਜ਼ਾਂ ਮਾਰ ਰਹੇ ਨੇ, ਕਹਿੰਦੇ ਇਹ ਵੀ ਗਲਤ ਹੈ। ਮੈਂ
ਭਾਜੀ ਇਹਨੂੰ ਪੁੱਛੋ ਕੀ ਗੱਲ ਤਾਂ ਕੀ ਇਹਨੇ ਮੇਰਾ ਕੀ ਦੇਖਿਆ? ਮੈਂ ਇਹਦੇ ਵਾਂਗ ਮੁੰਡੇ ਵਾੜੇ ਅੰਦਰ।
ਮੇਰੀ ਕੁੜੀ ਨੇ ਕੁੱਟ ਕੇ ਕਿੰਨੀ ਵਾਰੀ ਕੱਢੀ ਇੱਥੋਂ ਘਰੋਂ ਬਾਹਰ।
ਸੋ ਦੋਸਤੋ, ਦੱਸ ਦਈਏ ਕਿ ਬਸਤੀ ਆਜ਼ਾਦ ਇਲਾਕੇ ਤੋਂ ਇੱਕ ਤਸਵੀਰ
ਹੈ ਹੈ
ਕੀ ਹੋਇਆ ਕੀ?
ਇਹਨੇ ਭਾਜੀ ਮੈਨੂੰ ਪਰਸੋਂ ਕੁੱਟ ਕੇ ਭੇਜਤਾ
ਤੁਹਾਨੂੰ ਸਾਂਝੀ ਕਰ ਰਹੇ ਤੇ ਵਿਵਾਦ ਹੋ ਰਿਹਾ, ਗੱਲਬਾਤ ਕਰਾਂਗੇ।
ਨਹੀਂ, ਤੁਹਾਡਾ ਘਰ ਵਾਲਾ ਕਿੱਥੇ ਹੁਣ?
ਵਾ। ਘਰ ਵਾਲਾ ਅੰਦਰ ਆ, ਜਨਾਨੀ ਲੈ ਕੇ ਵੜਿਆ
ਘਰ ਵਾਲਾ ਅੰਦਰ ਜਨਾਨੀ ਲੈ ਕੇ ਵੜਿਆ। ਦੇਖੋ ਭਾਜੀ,
ਹਾਂਜੀ,
ਹੋਇਆ ਵਾ।
ਤੁਸੀਂ ਤੇ ਜਾਣਦੇ ਹੋ ਸ਼ੰਮੀ ਕਪੂਰ ਦੀ ਮੈਂ ਸਾਲੀ ਆ। ਹੈ ਦੇਖੋ, ਹੈ ਮੇਰਾ ਜਵਾਈ ਜੀ, ਛੋਟਾ ਜਵਾਈ।
ਜਨਾਨੀ ਲੈ ਕੇ ਕੌਣ ਵੜਿਆ ਜੀ?
ਮੇਰੀ ਤਾਂ ਆਪੇ ਇੱਕ ਕੁੜੀ ਦੀ ਵਿਧਵਾ ਬੈਠੀ ਘਰ 'ਚ। ਮੈਂ ਤੇ ਆਪ ਦੁਖੀ ਆ, ਉਹਦੀ ਕੁੜੀ ਆ ਉਹ, ਮੈਂ ਤੇ ਦੁਖੀ ਆਪ ਬੈਠੀ ਸੀ।
ਨਹੀਂ, ਗੱਲ ਹੋਈ ਕੀ ਸਾਰੀ, ਕੀ ਗੱਲ ਹੋਈ ਹੈ?
ਗੱਲ ਦੇਖੋ ਕੁਛ ਨਹੀਂ ਭਾਜੀ, ਇਹ ਮਾਰਦਾ ਹੀ ਆ ਰਿਹਾ 3 ਸਾਲਾਂ ਦਾ।
ਹੂੰ।
ਕੁੜੀ
ਕਿੰਨੇ ਸਾਲ ਹੋਏ ਵਿਆਹ ਨੂੰ?
4 ਸਾਲ ਹੋ ਗਏ ਭਾਜੀ,
3-4 ਸਾਲ ਹੋ ਗਏ ਭਾਜੀ,
ਹਾਂਜੀ,
4 ਸਾਲਾਂ ਦਾ ਹੀ ਮੈਨੂੰ ਕੁੱਟਦਾ ਪਿਆ ਵਾ।
ਇਹ ਕੁੱਟਦਾ ਹੀ ਆ
4 ਸਾਲ ਵਿਆਹ ਨੂੰ ਹੋ
ਤੇ ਅੱਜ
ਰਿਹਾ ਉਹਨੂੰ।
ਗਏ, 4 ਸਾਲ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਤੁਹਾਡਾ ਘਰ ਵਾਲਾ ਅੰਦਰ
ਭਾਜੀ, ਮੈਂ ਤਾਂ ਮੁੰਡੇ
ਉਹ ਇਹ ਤਾਂ
ਆ?
ਦੇ ਕੱਪੜੇ ਲੈਣ ਆਈ ਆ ਅਚਾਨਕ।
ਅਚਾਨਕ ਆਈ ਹੈ, ਅਚਾਨਕ
ਇੱਕ ਇੱਕ ਮਿੰਟ, ਇੱਕ ਇੱਕ ਜਣਾ।
ਮੈਂ ਅਚਾਨਕ ਮੁੰਡੇ ਦੇ ਕੱਪੜੇ ਲੈਣ ਆਈ ਆ ਤੇ ਮੈਨੂੰ ਕੀ ਪਤਾ ਸੀ ਅੰਦਰ। ਮੈਂ ਉਹ ਵੀ ਕੁੜੀ ਤੋਂ ਬੂਹਾ ਖਲਵਾਇਆ। ਮੈਂ ਕਿਹਾ ਤੂੰ ਬੂਹਾ ਖੋਲ। ਮੈਂ ਅੰਦਰ ਵੜੀ ਤੇ ਏਦਾਂ ਦੋਨੋਂ ਲੇਟੇ ਹੋਏ।
ਹੈ।
ਮੈਨੂੰ ਕਹਿੰਦਾ ਵਾ ਤੂੰ ਤਾਂ ਖੁਸਰਾ ਲੱਗਦੀ। ਮੈਨੂੰ ਏਦਾਂ ਦੀਆਂ ਬਕਵਾਸਾਂ ਕਰਦਾ ਵਾ, ਉਹਨੂੰ ਅੰਦਰ ਲੈ ਕੇ ਲੇਟਿਆ ਵਾ।
ਹੈਲੋ,
2.5 ਸਾਲ ਦਾ ਇਹਦਾ ਮੁੰਡਾ ਵਾ।
ਤੇ ਅੱਜ ਹੁਣ ਅੱਜ ਕਿੱਥੇ ਤੁਹਾਡਾ ਘਰ ਵਾਲਾ ਅੰਦਰ ਕਮਰੇ 'ਚ ਕਿਹਦੇ ਨਾਲ ਆ?
ਅੰਦਰ ਲੇਟਿਆ ਹੋਇਆ ਵਾ ਕੁੜੀ ਨਾਲ।
ਗੀਤਾ ਮੀਡੀਆ ਸੱਦੀ ਹੋਈ ਇੱਥੇ ਹੀ ਹੈ।
ਕਿਹੜੀ ਕੁੜੀ ਦੇ ਨਾਲ ਅੰਦਰ ਆ?
ਕੀ ਪਤਾ ਭਾਜੀ ਇਹਨੂੰ ਪਤਾ ਹੋਵੇ ਕਿਹੜੀ। ਮੈਂ ਆਪਣੇ ਪਿਓ ਨੂੰ ਬੁਲਾਵੇ ਤੇ ਪਿਓ ਦਾ ਪ੍ਰਧਾਨ ਬਣਿਆ ਫਿਰਦਾ ਆਵੇ। ਪ੍ਰਮੋਦ ਕਸ਼ਯਪ, ਇੱਥੇ ਆ, ਇੱਥੇ ਆ, ਇੱਥੇ ਦੇਖ ਆਪਣੇ ਮੁੰਡੇ ਦੀਆਂ ਕਰਤੂਤਾਂ। ਮੇਰੀ ਜ਼ਿੰਦਗੀ ਨਰਕ ਕਰਤੀ, ਦੇਖ ਆਪਣੇ ਮੁੰਡੇ ਦੀਆਂ ਕਰਤੂਤਾਂ।
ਤੇ ਤੁਸੀਂ ਹੁਣ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਅਲੱਗ ਰਹਿੰਦੇ ਨੂੰ?
ਭਾਜੀ, ਪਰਸੋਂ ਇਹਨੇ ਮੈਨੂੰ ਕੁੱਟ ਕੇ ਭੇਜਿਆ। ਲੱਗ ਥੋੜੀ ਇਹਦੇ ਨਹੀਂ ਰਹਿੰਦੀ ਸੀਗੀ। ਪਰਸੋਂ ਇਹਨੇ ਮੈਨੂੰ ਬੜਾ ਕੁੱਟਿਆ, ਬੜਾ ਹੀ ਕੁੱਟਿਆ।
ਤੇ ਅੱਗੇ ਕਦੀ ਤੁਸੀਂ ਫੜਿਆ ਇਹਨਾਂ ਨੂੰ ਕਦੀ ਅੱਗੇ?
ਅੱਗੇ ਭਾਜੀ ਇਹਦੀਆਂ ਚੈਟਾਂ ਫੜੀਆਂ ਹੋਈਆਂ, ਮੇਰੇ ਫੋਨ 'ਚ ਸਕਰੀਨਸ਼ਾਟ ਪਏ ਹੋਏ ਨੇ, ਮੇਰਾ ਫੋਨ ਹੀ ਖੋਹ ਲਿਆ।
ਉਹ ਅੰਦਰੋਂ ਅੰਦਰੋਂ ਆਵਾਜ਼ਾਂ ਮਾਰ ਰਹੇ ਨੇ, ਕਹਿੰਦੇ ਇਹ ਵੀ ਗਲਤ ਹੈ। ਮੈਂ
ਭਾਜੀ ਇਹਨੂੰ ਪੁੱਛੋ ਕੀ ਗੱਲ ਤਾਂ ਕੀ ਇਹਨੇ ਮੇਰਾ ਕੀ ਦੇਖਿਆ? ਮੈਂ ਇਹਦੇ ਵਾਂਗ ਮੁੰਡੇ ਵਾੜੇ ਅੰਦਰ। ਇਹਨੇ ਮੈਨੂੰ ਫੜਿਆ, ਮੁੰਡਿਆਂ ਨਾਲ ਫੜਿਆ, ਅੰਦਰ ਵਾੜੇ ਇਹਨੇ। ਮੈਂ ਮੁੰਡੇ ਵਾੜੇ ਅੰਦਰ, ਕੁੜੀ ਵਾੜ ਕੇ ਲੇਟਿਆ ਹੋਇਆ ਵਾ।
ਤੇ ਕਿੰਨੇ ਕਿੰਨੇ ਚਿਰ ਤੋਂ ਤੁਹਾਡਾ ਇੱਥੇ ਲੜਾਈ ਝਗੜਾ ਚੱਲ ਰਿਹਾ ਸੀਗਾ?
ਭਾਜੀ, ਇਹ ਜਦੋਂ ਦਾ ਵਿਆਹ ਹੋਇਆ ਵਾ ਉਦੋਂ ਦੇ ਵੀ ਮੈਨੂੰ ਇੰਨੇ ਰੰਗ ਦਿਖਾਣੇ ਆਪਣੇ ਵਿਆਹ ਤੋਂ ਬਾਅਦ।
ਲਵ ਮੈਰਿਜ ਸੀ, ਅਰੇਂਜ ਮੈਰਿਜ?
ਹਾਂਜੀ, ਲਵ ਮੈਰਿਜ ਸੀਗੀ, ਪਰ ਭਾਜੀ ਮੈਨੂੰ ਕੀ ਪਤਾ ਏਦਾਂ ਦਾ ਸੀਗਾ।
ਲਵ ਮੈਰਿਜ ਬੇਟੇ, ਲਵ ਮੈਰਿਜ ਸੀਗੀ। ਅਸੀਂ ਇਹਦਾ ਵਿਆਹ ਕਰਤਾ ਕਿ ਚੱਲ ਕੁੜੀ ਆਪਣੇ ਘਰ ਮਰਜ਼ੀ ਨਾਲ, ਕਿਤੇ ਕੱਲ ਨੂੰ ਦੇਖੋ ਬੱਚਾ ਭੱਜ ਕੇ ਗਲਤੀ ਕਰ ਲੇ, ਉਹਦੇ ਨਾਲ ਚੰਗਾ ਅਸੀਂ ਕਹਿੰਦੇ ਕਿ ਚਲੋ।
ਅੱਜ ਪਤਾ ਕਿੱਦਾਂ ਚੱਲਿਆ ਆਪਾਂ ਨੂੰ ਜੀ?
ਭਾਜੀ, ਮੈਂ ਤਾਂ ਮੁੰਡੇ ਦੇ ਕੱਪੜੇ ਲੈਣ ਆਈ ਸੀਗੀ।
ਨਹੀਂ, ਪਹਿਲੇ ਤੁਹਾਡੀ ਲਵ ਮੈਰਿਜ ਹੈ, ਤੁਹਾਡੇ ਨਾਲ ਵੀ ਪਿਆਰ ਕਰਦੇ ਸੀਗੇ ਤੇ ਹੁਣ ਹੋਰ ਹੋਰ ਕਿਸੇ ਨਾਲ ਪਿਆਰ
ਹਾਂ, ਹੋਰ
ਕਾਹਦਾ ਪਿਆਰ ਤੇ
ਹੋ ਗਿਆ?
ਕਿਸੇ ਨਾਲ ਪਿਆਰ ਕਰ।
ਪਿਆਰ ਕਾਹਦਾ ਆ? ਇਹ ਕਿਹੜਾ ਪਿਆਰ ਆ ਜਿਹੜਾ ਅੱਜ ਇੱਥੇ ਆ ਤੇ ਕੱਲ ਉੱਥੇ ਗੂੰ ਖਾਣ ਲੱਗ ਪਿਆ? ਪਿਆਰ ਉਹ ਆ ਜਿਹੜੇ ਜਨਾਨੀ ਨਿਭਾ ਰਹੀ ਆ। ਹੈ, ਇਹ ਕਿਹੜਾ ਪਿਆਰ ਆ?
ਕਿੰਨੇ ਬੱਚੇ ਕਿੰਨੇ ਤੁਹਾਡੇ, ਕਿੰਨੇ ਬੱਚੇ?
ਬੱਚਾ ਇੱਕ ਭਾਜੀ 2.5 ਸਾਲ ਦਾ, ਉਹਨੂੰ ਹਲੇ ਸਕੂਲ ਪਾਇਆ, 3 ਦਿਨ ਹੋਏ ਭੇਜੇ ਨੂੰ।
ਇਹ ਕੋਈ ਕਾਕਾ ਆ।
ਤੁਸੀਂ ਇਸ ਘਰ 'ਚ ਹੀ ਰਹਿੰਦੇ ਸੀਗੇ?
ਤੇ ਮੈਂ ਆਂਟੀ ਨੂੰ ਰੈਂਟ ਤੇ ਲਿੱਤਾ, ਮੈਂ ਮਿੰਨਤਾਂ ਤਰਲੇ ਪਾ ਪਾ ਕੇ ਲਿੱਤਾ।
ਕਿੰਨੇ ਕਿੰਨੇ ਇੱਕ ਮਿੰਟ, ਕਿੰਨੇ ਟਾਈਮ ਤੇ ਇੱਥੇ ਰੈਂਟ ਤੇ ਲਿੱਤਾ ਤੁਸੀਂ?
ਹਾਂ, ਕੋਈ ਨਹੀਂ।
ਇੱਥੇ ਸਾਨੂੰ ਹਲੇ ਮਹੀਨਾ ਹੀ ਹੋਇਆ ਭਾਜੀ, ਇੱਥੇ ਮਹੀਨਾ ਹੋਇਆ।
ਹਾਂ,
ਉੱਦਾਂ ਅਸੀਂ ਗੋਲਡੀ ਦੇ ਰਹਿੰਦੇ ਸੀਗੇ, ਉੱਥੇ 6-7 ਮਹੀਨੇ ਹੋ ਗਏ ਸੀਗੇ।
ਅੱਛਾ ਜੀ।
ਇਹ ਇੱਥੇ ਉੱਥੇ ਵੀ ਕਿਰਾਇਆ ਇਹ ਲੇਟ ਦਿੰਦਾ ਸੀਗਾ।
ਤੇ ਮੈਰਿਜ ਕਿੱਥੇ ਹੋਈ ਸੀ ਤੁਹਾਡੀ?
ਮੈਰਿਜ ਮੇਰੀ ਦਸ਼ਮੇਸ਼ ਨਗਰ, ਉੱਥੇ ਵੀ ਇਹਨਾਂ ਨੇ ਮੈਨੂੰ ਪਲੈਨਿੰਗ ਕਰਕੇ, ਮੇਰੇ ਸਹੁਰੇ ਨੇ ਮੇਰੇ ਤੇ ਹੱਥ ਪਾਇਆ ਸੀ, ਉੱਥੋਂ ਵੀ ਇਹਨਾਂ ਨੇ ਮੈਨੂੰ ਕਢਵਾ ਛੱਡਿਆ।
ਹੁਣ ਪੁਲਿਸ
ਲਵ ਮੈਰਿਜ ਹੋਈ ਸੀ ਤੁਹਾਡੀ?
ਉਦੋਂ ਵੀ ਇਹਨੇ ਮੈਨੂੰ ਕਢਵਾ ਛੱਡਿਆ।
ਪੁਲਿਸ ਨੂੰ ਅਸੀਂ ਥਾਣੇ 'ਚ ਰਿਪੋਰਟ ਕਰਾਈ ਬਾਜੀ, ਥਾਣੇ 'ਚ ਰਿਪੋਰਟ ਕਰਾਈ। ਇਹਦਾ ਪਿਓ ਪ੍ਰਧਾਨ ਆ, ਉਹਨੇ ਪੈਸੇ ਖਵਾ ਕੇ ਉਸੇ ਟਾਈਮ ਮੁੰਡੇ ਨੂੰ ਲੈ ਗਿਆ।
ਇਹਦੇ ਪਿਓ ਨੇ ਪੈਸੇ ਖਵਾਤੇ ਉੱਥੇ।
ਕਿੱਥੇ ਦਾ ਪ੍ਰਧਾਨ ਹੈ ਜੀ ਡੈਡੀ ਦਾ?
ਉੱਥੇ ਬੋਬੀ ਕਸ਼ਪ ਹੈਗਾ ਵਾ, ਘਾਹ ਮੰਡੀ ਰਹਿੰਦਾ ਵਾ।
ਪ੍ਰਧਾਨ ਬੋਬੀ ਕਸ਼ਕਾ ਮੰਡੀ ਦਾ।
ਕਿਹੜੀ ਪਾਰਟੀ ਤੋਂ ਪ੍ਰਧਾਨ ਹੈ ਜੀ?
ਸਾਨੂੰ ਨਹੀਂ ਪਤਾ ਕਿ ਸਾਰੇ ਪਾਰਟੀਆਂ ਦੇ ਨੇ।
ਫੁੱਲ ਦਾ, ਫੁੱਲ ਦਾ, ਫੁੱਲ ਦਾ ਭਾਜੀ, ਫੁੱਲ ਦਾ ਹੈਗਾ ਵਾ ਪ੍ਰਧਾਨ।
ਉਹ ਅੰਦਰੋਂ ਦੇਖੋ ਬੋਲ ਰਹੇ ਪਏ ਅੰਦਰੋਂ।
ਇਹਦਾ ਪਿਓ, ਇਹਦਾ ਪਿਓ ਮੇਰੇ ਤੇ ਇਲਜ਼ਾਮ ਲਾਉਂਦਾ ਵਾ ਕਿ ਤੂੰ ਲੈ ਕੇ ਭੱਜੀ ਪੈਸੇ।
ਕੋਈ ਨਹੀਂ, ਖੋਲਾਂਗੇ, ਏਦਾਂ ਨਹੀਂ
ਮੈਨੂੰ ਕੀ ਪਤਾ ਜਿਹੜੀਆਂ ਤੂੰ ਲਿਆਨਾ ਉਹ ਲੈ ਕੇ ਭੱਜੀ ਹੋਣਗੀਆਂ
ਨਹੀਂ, ਨਹੀਂ, ਖੋਲਣਾ ਭਾਜੀ, ਪੁਲਿਸ ਸੱਦ ਕੇ ਖੋਲਣਾ।
ਕਿੰਨਾ ਕਿੰਨਾ ਟਾਈਮ ਹੋਇਆ ਤੁਹਾਡੀ ਮੈਰਿਜ ਨੂੰ?
ਪੈਸੇ। ਸਾਡੇ ਨੂੰ 4 ਸਾਲ।
4 ਸਾਲ ਹੋ ਗਏ।
ਹਾਂਜੀ,
ਤੇ ਇਹ ਲੜਕੀ ਕੌਣ ਹੈ ਜਿਹਨੂੰ ਮਤਲਬ?
ਹਾਂਜੀ ਭਾਜੀ। ਇਹ ਕੀ ਪਤਾ ਭਾਜੀ ਕੌਣ, ਮੈਂ ਤਾਂ ਆਪ ਹੁਣੀ ਦੇਖੀ ਆ ਏਦਾਂ ਲੇਟੇ ਹੋਏ ਦੋਨੋਂ।
ਤੇ ਕੁੜੀ ਦੇਖੀ ਤੁਸੀਂ ਅੰਦਰ?
ਹਾਂਜੀ, ਮੈਂ ਤਾਂ ਚਪੇੜਾਂ ਵੀ ਮਾਰੀਆਂ ਉਹਨੂੰ ਭਜਾਉਂਦੇ, ਕਹਿੰਦਾ ਤੂੰ ਭੱਜ ਜਾ, ਤੂੰ ਭੱਜ ਜਾ।
ਵਧੀਆ ਕੀਤਾ ਤਾਲਾ ਮਾਰ ਦਿੱਤਾ, ਪਤਾ ਤੇ ਲੱਗੇ ਹੈ ਕਿਹੜੀਆਂ।
ਤੇ ਤੁਸੀਂ ਕਿੱਥੇ ਸੀਗੇ ਉਸ ਸਮੇਂ? ਅੱਜ ਤੁਸੀਂ ਰਾਤ ਕਿੱਥੇ ਸੀ?
ਭਾਜੀ ਇਹਨੇ ਮੈਨੂੰ ਕੁੱਟ ਕੇ ਪਰਸੋਂ ਦਾ ਭਜਾ ਕੇ ਭਜਾਤਾ, ਮੈਨੂੰ
ਇਹ ਦੇਖੋ, ਮੈਨੂੰ ਗਾਲਾਂ ਕੱਢਦਾ, ਮੈਨੂੰ ਕਹਿੰਦਾ ਦੱਲੀ।
ਤੇ ਲੜਕੀ ਰਾਤੀ ਆਈ ਹੈ
ਕੁੱਟ ਕੇ ਭਜਾਤਾ।
ਦੱਸੋ, ਮੈਨੂੰ
ਘਰ ਇੱਥੇ ਕਿ ਸਵੇਰੇ?
ਕੀ ਪਤਾ ਭਾਜੀ, ਆਪਣੀ ਬਾਈਕ ਨਹੀਂ ਲੈ ਕੇ ਆਇਆ ਇਹ ਤੋਂ, ਰਾਈਡਰ ਬਾਈਕ ਆ ਇਹ, ਕਿਸੇ ਮੁੰਡੇ ਦੀ ਮੰਗ ਕੇ ਲਿਆਇਆ।
ਦੱਲੀ ਬਣਾਉਣ ਡਿਆ ਹੈ।
ਇਹਦੀ ਉਹ ਅੰਕੁਸ਼ ਮੁੰਡਾ ਦੁਕਾਨ ਤੇ ਲੱਗਾ, ਉਹ ਵੀ ਇਹਦੇ ਨਾਲ ਹੀ ਕੰਮ ਕਰਦਾ। ਇਹਦੀ ਚੈਟਿੰਗਾਂ ਫੜੀਆਂ ਗਈਆਂ ਸੀਗੀਆਂ ਪਰਸੋਂ ਚੌਥ ਇਹਦੇ ਫੋਨ ਚੋਂ, ਇਹਦੀ ਪੁਰਾਣੀ ਸਹੇਲੀ ਨਾਲ।
ਇਹ ਸ਼ੰਮੀ ਮਾਸਟਰ ਦਾ ਹੈਗਾ ਨਾ ਨੰਬਰ?
ਇਹ ਸਾਰਿਆਂ ਨਾਲ ਗੱਲਾਂ ਕਰਦਾ ਵਾ, ਇਹ ਹਰ ਇੱਕ ਕੁੜੀ ਨਾਲ ਗੱਲਾਂ ਕਰਦਾ ਵਾ ਉੱਥੇ ਚੈਟਿੰਗ।
ਕੀ ਗੱਲਾਂ ਕੀ ਕਰਦਾ ਹੈ? ਤੇ ਅੱਜ ਤੁਸੀਂ ਕਿੰਨੀ ਦੇਰ ਪਹਿਲੇ ਇਹਨਾਂ ਨੂੰ ਏਦਾਂ ਫੜਿਆ?
ਇਹਨਾਂ ਨੂੰ ਭਾਜੀ ਮੈਨੂੰ ਥੋੜੇ ਦਿਨ, ਹਫਤਾ ਕੀ ਹੋਇਆ, ਉਦੋਂ ਮੈਨੂੰ ਚੈਟਿੰਗਾਂ ਫੜਿਆ।
ਹਾਂਜੀ ਮੰਮੀ।
ਮੈਨੂੰ ਕਹਿੰਦਾ ਮੈਨੂੰ ਬਾਲਾ ਜੀ ਦੀ ਸਹੁੰ ਲੱਗੇ, ਮੇਰੀ ਕੋਈ ਏਦਾਂ ਦੀ ਗੱਲਬਾਤ ਨਹੀਂ ਹੈਗੀ।
ਅੰਦਰ ਤੋਂ ਜਨਾਨੀ ਲੈ ਕੇ ਵੜੇ ਦਾ ਆ ਮੌਤ ਪੈਣਾ।
ਮੈਂ ਕਿਹਾ ਚਲੋ ਠੀਕ ਆ, ਕੋਈ ਨਹੀਂ, ਮੈਂ ਉਦੋਂ ਵੀ ਮਾਫ ਕਰਤਾ। ਇਹਨੇ ਮੈਨੂੰ ਪਰਸੋਂ ਕੁੱਟ ਕੇ ਇਹਨੇ ਮੈਨੂੰ ਬੜਾ ਮਾਰਿਆ, ਮੇਰੇ ਮੁੰਡੇ ਨੂੰ ਵੀ ਵਿੱਚ ਮਾਰਿਆ। ਉਹ ਵਿਚਾਰਾ ਮੈਨੂੰ ਕਹਿੰਦਾ ਮੰਮੀ ਅਸੀਂ ਇੱਥੇ ਨਹੀਂ ਰਹਿਣਾ, ਨਾਨੀ ਹਾਊਸ ਚਲੋ। ਵਿਚਾਰਾ ਨਿੱਕਾ ਜਿਹਾ 2.5 ਸਾਲ ਦਾ, ਉਹਨੂੰ ਲੈ ਗਿਆ।
ਤੇ ਤੁਹਾਡਾ ਘਰ ਕਿੱਦਾਂ ਉੱਥੇ ਕਿੱਥੇ?
ਮੈਂ ਤਾਂ ਰੇਲਵੇ ਸਟੇਸ਼ਨ ਦੀ ਬੈਕ ਸਾਈਡ ਰਹਿੰਦੀ, ਸੂਰਿਆ ਇਨਕਲੇਵ ਵੱਲ।
ਰੇਲਵੇ ਸਟੇਸ਼ਨ ਤੋਂ।
ਉਹ ਹੁਣ ਤੁਹਾਨੂੰ ਗਲਤ ਅੰਦਰੋਂ ਗਲਤ ਗਲਤ ਬੋਲ ਰਹੇ ਆ।
ਪਹਿਲਾਂ ਵੀ ਕਦੀ ਤੁਹਾਡਾ ਤੁਹਾਡਾ ਪਹਿਲਾਂ ਵੀ ਕੋਈ ਡਿਸਪਿਊਟ, ਪਹਿਲਾਂ ਵੀ ਕਦੀ ਲੜਾਈ ਝਗੜਾ ਪਹਿਲਾਂ ਵੀ ਹੋਇਆ ਕਦੀ ਤੁਹਾਡਾ?
ਇਹ ਭਾਜੀ ਮੈਨੂੰ ਹੀ ਗਲਤ ਕਹਿੰਦਾ ਵਾ, ਤੁਹਾਨੂੰ ਦੱਸਦਾ ਰਹੀ, ਉਹਨੇ ਮੈਨੂੰ ਹੀ ਗਲਤ ਕਹਿਣਾ ਵਾ। ਉਹ ਕਹਿੰਦਾ ਤੂੰ ਤਾਂ ਖੁਸਰਾ ਹੈਗੀ, ਏਦਾਂ ਕਹਿੰਦਾ। ਬੜੀ ਵਾਰੀ ਕੁੱਟ ਚੁੱਕਿਆ ਤਾਂ ਥਾਣੇ ਵੀ ਇਹਦੀ।
ਆਇਓ।
11:30 ਵਜੇ ਪਰਸੋਂ ਲੈ ਕੇ ਆਏ ਇਹਨੂੰ ਅਸੀਂ।
ਹਾਂਜੀ।
ਇੱਕ ਮਿੰਟ, ਕੀ ਨਾਮ ਸਰ ਤੁਹਾਡਾ?
ਮੇਰਾ ਅਸ਼ਵਨੀ ਕੁਮਾਰ ਸਰ ਜੀ।
ਕੀ ਗੱਲ ਕੀ ਹੋਈ ਸਾਰੀ, ਕੀ ਗੱਲ ਹੈਗੀ ਹੈ?
ਸਾਨੂੰ ਕੁਛ ਨਹੀਂ ਪਤਾ ਸਰ ਜੀ, ਅਸੀਂ ਘਰ 11:30 ਪਰਸੋਂ ਦੀ ਗੱਲ ਹੈ, ਅਸੀਂ ਸੌਣ ਲੱਗੇ ਸੀਗੇ ਤੇ ਸਾਨੂੰ ਫੋਨ ਆਇਆ ਮੇਰੇ ਬੇਟੇ ਦਾ, ਕਹਿੰਦੇ ਇੱਦਾਂ ਦਾ ਨਾ ਮੇਰੀ ਸਿਸਟਰ ਦਾ ਫੋਨ ਆਇਆ ਮੈਨੂੰ
ਜੀ ਜੀ ਜੀ।
ਤੂੰ ਫੋਨ ਖੋਲਿਆ, ਤੂੰ ਪੈਸੇ ਦੇ ਤੇਰੀ ਔਕਾਤ ਹੈਗੀ ਪੈਸੇ ਦੀ
ਤੇ ਮੈਨੂੰ ਕੁੱਟਿਆ ਮਾਰਿਆ ਵਾ ਤੇ ਕੁੜੀ ਘਰੋਂ ਪਤਾ ਨਹੀਂ ਕਿੱਥੇ ਇਹਨੇ ਕੱਢ ਦਿੱਤੀ ਬਾਹਰ।
ਮਤਲਬ ਅੱਛਾ, ਤੁਹਾਡੀ ਲੜਕੀ ਨੇ ਤੁਹਾਨੂੰ ਕਿਹਾ ਕਿ ਕੁੱਟਮਾਰ ਕੀਤੀ ਮੇਰੇ ਨਾਲ?
ਮੈਂ ਆਪਣੀ ਮਾਸੀ ਵੱਲ ਜਾ ਕੇ ਰੁਕੀ।
ਮੇਰੇ ਬੇਟੇ ਦਾ ਫੋਨ ਆਇਆ, ਫਿਰ ਅਸੀਂ ਇਹਨੂੰ ਇਹਦੇ ਕੋਲ ਫੋਨ ਇਹਨੇ ਖੋਲਿਆ ਨਾ, ਫੋਨ ਇਹਦੇ ਕੋਲ ਹੀ
ਮੈਂ ਜੇ ਇਹ ਕਹਿੰਦਾ ਨਾ ਤੂੰ 12 ਵਜੇ ਕਿੱਥੇ ਰਹੀ, ਮੈਂ
ਅੱਛਾ,
ਹੈ ਬੇਟੀ ਦਾ
ਆਖਿਆ ਮੇਰੀ
ਫੋਨ ਲੜਕੇ ਕੋਲ ਹੀ ਹੈ।
ਫੋਨ, ਇਹਦੇ ਕੋਲ ਹੀ ਹੈ
ਮਾਸੀ ਇੱਥੇ ਆ ਸਕਦੀ, ਮੇਰੀ
ਤੇ ਜਿਹੜੀ
ਜਵਾਈ ਕੋਲ।
ਮਾਸੀ ਸਬੂਤ ਦੇ ਸਕਦੀ ਕਿ
ਉਹ ਲੜਕੀ ਹੈ, ਉਹ ਕੌਣ ਹੈਗੀ ਏਦਾਂ?
ਇਹ ਨਹੀਂ ਸਾਨੂੰ ਪਤਾ,
11 ਵਜੇ ਮੈਂ ਉਹਨਾਂ ਦੇ ਘਰੇ ਚੱਲ ਗਈ ਸੀਗੀ ਆਪਣਾ ਮੁੰਡਾ ਲੈ ਕੇ।
ਉਹਨੂੰ ਨਹੀਂ ਪਤਾ ਸੀ ਕਿ ਇਹ ਮੈਰਿਡ ਆ ਜਾਂ ਕਿੱਦਾਂ?
ਮੈਂ ਕਿਤੇ ਨੂੰ
ਇਹ ਵੀ ਨਹੀਂ ਸਾਨੂੰ ਪਤਾ ਇਹ ਆਸ਼ਕ।
ਦੇਖੋ ਨਾ, ਉਹ ਜਿਹੜਾ ਉਹ ਤਾਂ ਉਹ ਇੱਕ ਤਾਂ ਮੁੰਡਾ ਗਲਤੀ ਕਰ ਹੀ ਰਿਹਾ, ਉਹ ਤੋਂ ਲੜਕੀ ਵੀ ਨਾਲ ਗਲਤੀ ਕਰ ਰਹੀ ਹੈ।
ਨੰਗੇ ਪੈਰੀ ਗਈ ਆ, ਮੇਰੀ ਮਾਸੀ ਨੇ ਮੈਨੂੰ ਚੱਪਲ ਦਿੱਤੀ, ਉਹ ਕਹਿੰਦਾ ਤੂੰ ਚੱਪਲ ਪਾ ਆਪਣੇ ਘਰੇ ਜਾ।
ਦੇਖੋ, ਉਹਨੂੰ ਪਤਾ ਕਿ ਮੈਰਿਡ ਆ, ਬੱਚਾ ਹੈਗਾ ਵਾ ਉਹਦਾ, ਫਿਰ ਉਹ ਏਦਾਂ ਕਿਉਂ ਕਰ ਰਹੇ ਆ?
ਉਹ ਏਦਾਂ ਹੀ ਕੱਢਦਾ ਵਾ, ਉਹ ਹਰ ਰੋਜ਼ ਮੈਨੂੰ ਕੱਢਦਾ ਵਾ। ਇੱਕ ਜਗ੍ਹਾ ਤੋਂ ਕੰਮ ਰੋਟੀਆਂ ਬਣਾਉਂਦਾ, ਦੂਜੀ ਜਗ੍ਹਾ
ਉਹ ਤੇ ਉਹਨੂੰ ਇਹਨੂੰ ਪਤਾ ਹੋਣਾ ਚਾਹੀਦਾ ਲੜਕੀ ਨੂੰ ਜਿਹੜੀ
ਕਹਿੰਦਾ ਖੁਸਰਾ ਆ,
ਬਕਵਾਸ ਕਰਦਾ ਵਾ।
ਸੁੱਤੀ ਆ।
ਇਹ ਖੁਸਰਾ ਆ ਤੇ ਉਹ ਜਿਹੜੀਆਂ ਨਹੀਂ ਖੁਸਰਾ ਜਿਨ੍ਹਾਂ ਨੂੰ ਲੈ ਕੇ ਵੜਿਆ ਹਰਾਮ ਦਿਆ ਹੈ।
ਹੂੰ।
ਆਹੋ, ਨਿਆਣਾ ਤੇਰਾ ਕਿੱਥੋਂ ਆ ਗਿਆ ਮੌਤ ਪੈਣਿਆ।
ਇਹਨਾਂ ਦੇ ਸਾਰੇ ਖਾਨਦਾਨ ਨੇ, ਇਹਦੇ ਭਰਾ ਨੇ, ਇਹਦੇ ਪਿਓ ਨੇ, ਇਹਦੀ ਮਾਂ ਨੇ ਮੈਨੂੰ ਪਲੈਨਿੰਗ ਕਰਕੇ ਬਾਹਰ ਕਢਵਾ ਛੱਡਿਆ।
ਖੋਲਣਾ ਨਹੀਂ, ਹਲੇ ਨਹੀਂ ਖੋਲਣਾ, ਹਲੇ ਨਹੀਂ ਖੋਲਣਾ।
ਇਹਨਾਂ ਨੇ ਮੈਨੂੰ ਬਾਹਰ ਕਢਵਾ ਛੱਡਿਆ, ਪਲੈਨਿੰਗ ਕਰਕੇ ਬਾਹਰ ਕਢਵਾ ਛੱਡਿਆ ਇਹਨਾਂ ਨੇ ਮੈਨੂੰ।
ਇਹਨੂੰ ਤੇ ਨਾਲ ਹੀ ਲੈਣਾ ਸੀ, ਕੰਮ ਤੇ ਛੱਡ ਕੇ ਆਈ ਸੀ। ਹਾਂ।
ਏਦਾਂ ਦੇ ਆ ਇਹ।